ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਝਾ। ਅੱਜ ਗੱਲ ਕਰਾਂਗੇ uttarakhand ਦੀ। uttarakhand ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। uttarakhand ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ ਹੈ। uttarakhand ਦੇ uttarkashi ਦੇ ਵਿੱਚ ਇਹ ਬੱਦਲ ਫਟਣ ਦੀ ਤਬਾਹੀ ਜਿਹੜੀ ਹੈ, ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਇਹ ਤਬਾਹੀ ਸਾਹਮਣੇ ਆਈ ਹੈ। ਗੱਲ ਕਰਾਂਗੇ ਕੀ ਇਹ ਪੂਰਾ ਮਾਮਲਾ, ਮੇਰੇ ਨਾਲ ਮੇਰੇ ਸਹਿਯੋਗੀ ਪੁਸ਼ਪਾ ਮੌਰਿਆ ਮੌਜੂਦ ਨੇ। ਕੀ ਕਿੱਦਾਂ ਇਹ ਹਾਦਸਾ ਵਾਪਰਿਆ, ਕਿਸ ਤਰੀਕੇ ਦੇ ਨਾਲ, ਕਦੋਂ ਇਹ ਹਾਦਸਾ ਵਾਪਰਿਆ ਤੇ ਹੁਣ ਤੱਕ ਕਿੰਨਿਆਂ ਦੇ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ, ਕਿੰਨੇ ਲੋਕ ਲਾਪਤਾ ਦੱਸੇ ਜਾ ਰਹੇ ਨੇ?
ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ uttarkashi ਖੀਰਗੰਗਾ ਜਿਹੜੀ ਜਗ੍ਹਾ ਹੈ, dharali, ਉੱਥੇ ਇੱਕ ਜਗ੍ਹਾ ਹੈਗੀ ਹੈ, ਛੋਟਾ ਵਿਲੇਜ ਦੱਸਿਆ ਜਾ ਰਿਹਾ ਹੈ, ਜਿੱਥੇ ਜ਼ਿਆਦਾ ਤਬਾਹੀ ਦੇਖਣ ਨੂੰ ਮਿਲੀ ਹੈ। 40 ਤੋਂ 50 ਲੋਕ ਹੁਣ ਤੱਕ ਲਾਪਤਾ ਦੱਸੇ ਜਾ ਰਹੇ ਨੇ ਤੇ 4 ਤੋਂ 5 ਲੋਕਾਂ ਦੇ ਮੌਤ ਦੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ। ਤਸਵੀਰਾਂ ਬਹੁਤ ਜ਼ਿਆਦਾ ਭਿਆਨਕ ਸਾਹਮਣੇ ਆਈਆਂ ਨੇ, ਕਿਉਂਕਿ 34 ਸੈਕਿੰਡ ਦੇ ਵਿੱਚ ਹੀ ਉੱਥੇ ਸਭ ਕੁਝ ਤਬਾਹ ਹੋ ਗਿਆ ਹੈ। ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਖਿਡੌਣਿਆਂ ਦੇ ਵਾਂਗ ਜਿਹੜੇ ਘਰ ਨੇ ਉਹ ਬਿਲਕੁਲ ਵਹਿ ਜਾਂਦੇ ਨੇ, ਪਾਣੀ ਦੇ ਵਿੱਚ ਵਗ ਜਾਂਦੇ ਨੇ। ਹੋਟਲ, ਘਰ, ਜੋ ਵੀ ਚੀਜ਼ ਪਾਣੀ ਦੇ ਸਾਹਮਣੇ ਆਈ ਉਹ ਸਭ ਕੁਝ ਪਾਣੀ ਦੇ ਵਿੱਚ ਵਹਿੰਦੀ ਹੋਈ ਚਲੀ ਗਈ ਹੈ ਤੇ ਮੌਤਾਂ ਦਾ ਅੰਕੜਾ ਜਿਹੜਾ ਹੈ ਉਹ ਹੋਰ ਵੀ ਵੱਧ ਸਕਦਾ ਹੈ ਤੇ ਲਾਪਤਾ ਲੋਕ ਜਿਹੜੇ ਨੇ ਉਹਨਾਂ ਨੂੰ ਹੁਣ ਲੱਭਿਆ ਜਾ ਰਿਹਾ ਹੈ, ਉਹਨਾਂ ਦੀ ਭਾਲ ਜਾਰੀ ਹੈ, ਕਿਉਂਕਿ ਉੱਥੇ ਦੇ ਸੀਐਮ ਜਿਹੜੇ ਨੇ, ਸੀਐਮ ਧਾਮੀ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹ ਕਹਿ ਰਹੇ ਨੇ ਕਿ ਐਸਡੀਆਰਐਫ ਤੇ ਐਨਡੀਆਰਐਫ ਦੀਆਂ ਟੀਮਾਂ ਉੱਥੇ ਮੌਕੇ ਤੇ ਪਹੁੰਚ ਚੁੱਕੀਆਂ ਨੇ, ਬਚਾਅ ਕਾਰਜ ਲਗਾਤਾਰ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਹੁਣ ਪੀਐਮ ਮੋਦੀ ਦਾ ਵੀ ਟਵੀਟ ਸਾਹਮਣੇ ਆਇਆ ਹੈ। ਉਹਨਾਂ ਨੇ ਐਕਸ ਤੇ ਪੋਸਟ ਸਾਂਝਾ ਕਰਦੇ ਹੋਏ ਇਸ ਤੇ ਦੁੱਖ ਵੀ ਜਤਾਇਆ ਹੈ ਤੇ ਪੀਐਮ ਮੋਦੀ ਨੇ ਕਿਹਾ ਹੈ ਕਿ ਬਚਾਅ ਕਾਰਜ ਉੱਥੇ ਲਗਾਤਾਰ ਜਾਰੀ ਹੈ, ਜੋ ਵੀ ਲੋਕ ਇਸ ਤੋਂ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਉੱਥੇ ਬਚਾਅ ਕਾਰਜ ਕਰ ਰਹੀਆਂ ਨੇ, ਪਰ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਹੋ ਰਹੀ ਮੀਂਹ ਕਰਕੇ ਉਹਨਾਂ ਨੂੰ ਜਿਹੜੀ ਰੈਸਕਿਊ ਆਪਰੇਸ਼ਨ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ, ਤੇ ਇਸ ਨੂੰ ਲੈ ਕੇ ਕੀ ਪ੍ਰਸ਼ਾਸਨ ਕਰ ਰਹੀ ਹੈ ਅੱਗੇ?
ਨਿਧੀ, ਜਿਹੜੇ ਏਰੀਆ ਦੇ ਵਿੱਚ ਇਹ ਪੂਰੀ ਤਬਾਹੀ ਮੱਚੀ ਹੈ ਉੱਥੇ ਖਾਸ ਕਰ ਹਰ ਵਾਰ ਜਿਹੜਾ ਕਲਾਊਡੀ ਏਰੀਆ ਰਹਿੰਦਾ ਹੈ ਉੱਥੇ, ਕਿਉਂਕਿ ਪਹਾੜੀ ਏਰੀਆ ਹੈ ਬਿਲਕੁਲ, ਉੱਥੇ ਮਾਊਂਟੇਨ ਜਿਹੜੇ ਨੇ ਬਹੁਤ ਜ਼ਿਆਦਾ ਨੇ ਤੇ ਇਸ ਕਰਕੇ ਉੱਥੇ ਬੱਦਲ ਹਮੇਸ਼ਾ ਬਣੇ ਰਹਿੰਦੇ ਨੇ ਤੇ ਇਹ ਬੱਦਲ ਫਟਣ ਦੀ ਘਟਨਾ ਹੈ, ਬੱਦਲ ਫਟਣ ਕਰਕੇ ਇਹ ਤਬਾਹੀ ਮੱਚੀ ਹੈ। ਲਗਾਤਾਰ ਉੱਥੇ ਮੀਂਹ ਪੈ ਰਿਹਾ ਕਿਉਂਕਿ ਮੌਨਸੂਨ ਸੀਜ਼ਨ ਚੱਲ ਰਿਹਾ ਹੈ ਤੇ ਹਰ ਏਰੀਆ ਦੇ ਵਿੱਚ ਲਗਾਤਾਰ ਮੀਂਹ ਪੈ ਹੀ ਰਹੇ ਨੇ ਤੇ ਪਹਾੜੀ ਏਰੀਆ ਦੇ ਵਿੱਚ ਤਾਂ ਇਹ ਬਹੁਤ ਹੀ ਕਾਮਨ ਚੀਜ਼ ਹੈ ਕਿ ਮੀਂਹ ਇਸ ਵੇਲੇ ਦੇਖਿਆ ਜਾ ਸਕਦਾ ਹੈ ਤੇ ਮੀਂਹ ਇਸੇ ਕਰਕੇ ਪੈ ਰਿਹਾ ਹੈ। ਤੇ ਜਿਹੜੀ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਉੱਥੇ ਮਦਦ ਦੇ ਲਈ ਪਹੁੰਚੀਆਂ ਹੋਈਆਂ ਨੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਸ ਵੇਲੇ ਕਾਫੀ ਫਿਸਲਣ ਜਿਹੜੀ ਉੱਥੇ ਹੋ ਗਈ ਹੈ, ਕਿਉਂਕਿ ਪੂਰਾ ਮਲਬਾ ਜਿਹੜਾ ਹੈ ਉੱਪਰਲੇ ਖੇਤਰ ਤੋਂ ਥੱਲੇ ਨੂੰ ਆਇਆ ਹੈ ਤੇ ਜੋ ਮਲਬਾ ਹੈ ਉਹ ਚਿੱਕੜ ਦੇ ਨਾਲ ਥੱਲੇ ਆਇਆ ਹੈ, ਪੂਰਾ ਮਿੱਟੀ ਜਿਹੜੀ ਹੈ ਥੱਲੇ ਆਈ ਹੈ। ਇਸ ਕਰਕੇ ਉੱਥੇ ਜਿਹੜੀ ਏਰੀਆ ਹੈ ਜਿੱਥੇ ਬਚਾਅ ਕਾਰਜ ਚੱਲ ਰਿਹਾ ਹੈ ਉੱਥੇ ਕਾਫੀ ਜ਼ਿਆਦਾ ਚਿੱਕੜ ਹੈ, ਕਾਫੀ ਜ਼ਿਆਦਾ ਮਲਬਾ ਹੈ। ਇਸ ਕਰਕੇ ਜਿਹੜੀ ਟੀਮ ਲੱਗੀ ਹੋਈ ਹੈ ਉੱਥੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤਸਵੀਰਾਂ ਬੜੀ ਡਰਾਉਣੀਆਂ ਸਾਹਮਣੇ ਆ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਨਾਲੇ ਤੋਂ ਪਾਣੀ ਥੱਲੇ ਨੂੰ ਆ ਰਿਹਾ ਹੈ ਤੇ ਲੋਕੀ ਚੀਕਦੇ ਹੋਏ ਨਜ਼ਰ ਆ ਰਹੇ ਨੇ। ਕਿੰਨੇ ਲੋਕ ਤਾਂ ਵਹਿੰਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਕਿੰਨਾ ਮਲਬਾ ਦੇ ਵਿੱਚ ਬਹਿ ਗਏ ਨੇ, ਕਈ ਲੋਕ ਚੀਕ ਰਹੇ ਨੇ, ਕਈ ਲੋਕ ਆਪਣੇ ਸਮਾਨ ਛੱਡੋ, ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਵਿਜ਼ੂਅਲਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਭੱਜਦੇ ਹੋਏ ਨਜ਼ਰ ਆ ਰਹੇ ਨੇ।
ਲਗਾਤਾਰ ਸੀਐਮ ਧਾਮੀ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਉਹ ਕੇਂਦਰ ਦੇ ਨਾਲ ਜੁੜੇ ਹੋਏ ਨੇ, ਸਿੱਧਾ ਸੰਪਰਕ ਕੀਤਾ ਜਾ ਰਿਹਾ, ਬਚਾਅ ਕਾਰਜ ਵੀ ਜਾਰੀ ਹੈ। ਤੇ ਕੀ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਅਲਰਟ ਨਹੀਂ ਕੀਤਾ ਗਿਆ ਸੀ ਕਿ ਬੱਦਲ ਫਟਣ ਦੀ ਘਟਨਾ ਇਹ ਅਚਾਨਕ ਹੋਈ?
ਨਹੀਂ, ਇਹ ਘਟਨਾ ਜਿਹੜੀ ਹੈਗੀ ਹੈ ਕੁਝ ਸੈਕਿੰਡਾਂ ਦੇ ਵਿੱਚ ਹੀ ਹੋਈ ਹੈ। ਹਾਲਾਂਕਿ ਕੁਝ ਏਰੀਆਜ਼ ਜਿਹੜੇ ਨੇ ਆਸੇ-ਪਾਸੇ ਦੇ ਜੋ ਨਦੀ ਦੇ ਕਿਨਾਰੇ ਬਸੇ ਹੋਏ ਸੀਗੇ, ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਜਿਹੜੇ ਵੀ ਲੋਕੀ ਸੀਗੇ ਜਿੱਥੇ ਜ਼ਿਆਦਾ ਅਲਰਟ ਸੀਗਾ, ਉਹਨਾਂ ਨੂੰ ਉਹ ਏਰੀਆ ਪੂਰਾ ਖਾਲੀ ਕਰਵਾ ਲਿਆ ਗਿਆ ਸੀਗਾ। ਪਰ ਇਹ ਨਹੀਂ ਸੀ ਪਤਾ ਕਿ ਇੰਨਾ ਜ਼ਿਆਦਾ ਕਲਾਊਡ ਬਰਸਟ ਹੋਏਗਾ ਤੇ ਇੰਨੀ ਜ਼ਿਆਦਾ ਤਬਾਹੀ ਆਏਗੀ। ਫਿਲਹਾਲ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 40 ਤੋਂ 50 ਲੋਕ ਜਿਹੜੇ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ ਤੇ 4 ਲੋਕਾਂ ਦੇ ਮੌਤ ਦੀ ਖਬਰ ਹੁਣ ਤੱਕ ਸਾਹਮਣੇ ਆਈ ਹੈ।
ਤੁਹਾਨੂੰ ਸੁਣਾ ਦਿੰਦੇ ਹਾਂ ਕਿ ਜਿਹੜੇ ਸੀਐਮ ਨੇ ਪੁਸ਼ਕਰ ਧਾਮੀ, ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
dharali क्षेत्र में बादल फटने की अभी सूचना आई है और बहुत तेज गति से मलबा आया है पानी के साथ। हमारा प्रयास है कि इस समय में सभी को जल्दी से जल्दी राहत के काम किए जाएं, बचाव के कार्य किए जाएं। जिला प्रशासन के लोग वहां पहुंच रहे हैं, साथ में हमारे सेना के लोग, एनडीआरएफ, एसडीआरएफ, आपदा प्रबंधन विभाग लगातार कोशिश कर रहा है कि हमारी सर्वोच्च प्राथमिकता है कि सभी को इस समय राहत की जाए, सभी को बचाया जाए और हर प्रकार से जान माल की सुरक्षा की जाए।
ਤਾਂ ਪੁਸ਼ਕਰ ਸਿੰਘ ਧਾਮੀ ਨੂੰ ਤੁਸੀਂ ਸੁਣ ਰਹੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਬਚਾਅ ਕਾਰਜ ਜਾਰੀ ਹੈ, ਲਗਾਤਾਰ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਨੇ ਉਹ, ਤੇ ਕਿਸ ਤਰੀਕੇ ਦੇ ਨਾਲ ਇਸ ਦੇ ਨਾਲ ਹੁਣ ਨਿਜੱਠ ਪਾਇਆ ਜਾਵੇਗਾ, ਕਿਵੇਂ ਲੋਕਾਂ ਨੂੰ ਲੱਭਿਆ ਜਾਵੇਗਾ, ਕਿਉਂਕਿ ਮਲਬਾ ਬਹੁਤ ਜ਼ਿਆਦਾ ਜਿਹੜਾ ਆ ਗਿਆ ਤੇ ਉਹ ਜਿਹੜਾ ਧਾਰਮਿਕ ਏਰੀਆ ਮੰਨਿਆ ਜਾਂਦਾ ਹੈ, ਕਿਉਂਕਿ ਉਸ ਤੋਂ ਉੱਪਰ ਜੇ 15 ਤੋਂ 20 ਕਿਲੋਮੀਟਰ ਉੱਪਰ ਜਾਈਏ ਤੇ ਗੰਗੋਤਰੀ ਧਾਮ ਪੈਂਦਾ ਹੈ। ਕਾਫੀ ਲੋਕੀ ਜਿਹੜੇ ਨੇ, ਕਾਫੀ ਸ਼ਰਧਾਲੂ ਜਿਹੜੇ ਨੇ ਉਹ ਮੱਥਾ ਟੇਕਣ ਦੇ ਲਈ ਆਉਂਦੇ ਨੇ, ਗੰਗੋਤਰੀ ਧਾਮ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਇੱਥੇ ਵੀ ਜਿਹੜੇ ਸ਼ਰਧਾਲੂ ਨੇ ਰੁਕੇ ਹੋ ਸਕਦੇ ਨੇ, ਕਿਉਂਕਿ ਉਹ ਵਿਲੇਜ ਏਰੀਆ ਹੈ ਤੇ ਉੱਥੇ ਲੋਕਲ ਲੋਕੀ ਜਿਹੜੇ ਨੇ ਉਹਨਾਂ ਨੇ ਆਪਣੇ ਹੋਟਲਸ ਵਗੈਰਾ ਖੋਲ ਰੱਖੇ ਨੇ, ਰੈਸਟੋਰੈਂਟਸ ਖੋਲ ਰੱਖੇ ਨੇ, ਆਪ ਵੀ ਉਸ ਰਿਹਾਇਸ਼ ਦੇ ਵਿੱਚ ਉਹਨਾਂ ਨੇ ਆਪਣੀ ਰਿਹਾਇਸ਼ ਬਸਾ ਰੱਖੀ ਉੱਥੇ। ਤੇ ਜੋ ਗੰਗੋਤਰੀ ਧਾਮ ਘੁੰਮਣ ਲਈ ਆਉਂਦੇ ਨੇ ਉਹ ਜਾਂ ਤਾਂ ਹਰਸ਼ਲ ਵੈਲੀ ਦੇ ਵਿੱਚ ਰੁਕਦੇ ਨੇ ਜਾਂ ਫਿਰ ਧਰਾਲੀ ਦੇ ਵਿੱਚ ਰੁਕਦੇ ਨੇ। ਤੇ ਧਰਾਲੀ ਦੀਆਂ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇਸ ਦੇ ਵਿੱਚ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜਿਹੜੇ ਗੰਗੋਤਰੀ ਧਾਮ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਏ ਹੋਣਗੇ ਉਹ ਇੱਥੇ ਸਟੇ ਕਰ ਰਹੇ ਹੋਣਗੇ ਤੇ ਉਹਨਾਂ ਨੂੰ ਹੀ ਤਬਾਹੀ ਦਾ ਸਾਹਮਣਾ ਕਰਨਾ ਪਿਆ ਹੈ।
ਤਸਵੀਰਾਂ ਬਹੁਤ ਹੀ ਡਰਾਵਨੀਆਂ ਸਾਹਮਣੇ ਆ ਰਹੀਆਂ ਹਨ। ਤੁਸੀਂ ਵੀ ਦੇਖੋ ਕਿਸ ਤਰੀਕੇ ਦੇ ਨਾਲ ਉੱਥੇ ਤਬਾਹੀ ਹੋਈ ਹੈ ਤੇ ਲੋਕ ਡਰੇ ਹੋਏ ਨੇ। ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਰਾਹਤ ਬਚਾਅ ਕਾਰਜ ਜਾਰੀ ਹੈ। ਪ੍ਰਸ਼ਾਸਨ ਦੇ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਜੇ ਤੁਸੀਂ ਵੀ ਉੱਥੇ ਫਸੇ ਹੋਏ ਹੋ ਜਾਂ ਫਿਰ ਰਿਸ਼ਤੇਦਾਰ ਕੋਈ ਤੋਂ ਤੁਹਾਡੇ ਉੱਥੇ ਗਏ ਹੋਏ ਨੇ ਤੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਤੇ ਪਤਾ ਕਰ ਸਕਦੇ ਹੋ ਉਹਨਾਂ ਦੇ ਬਾਰੇ। ਬਾਕੀ ਫਿਲਹਾਲ ਲਾਪਤਾ ਲੋਕਾਂ ਦੀ ਜਿਹੜੀ ਹੈ ਜਾਂ ਪੜਤਾਲ ਜਾਰੀ ਹੈ, ਜਾਂਚ ਜਾਰੀ ਹੈ, ਉਹਨਾਂ ਨੂੰ ਲੱਭਿਆ ਜਾ ਰਿਹਾ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੂਜੇ 20 ਲੋਕਾਂ ਨੂੰ ਬਚਾਇਆ ਵੀ ਜਾ ਚੁੱਕਿਆ। ਹਾਲੇ ਤੱਕ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਬਚਾਇਆ ਜਾ ਸਕੇ। ਫਿਲਹਾਲ ਕਿੰਨੀ ਤਬਾਹੀ ਹੋਈ ਹੈ ਇਹ ਬਾਅਦ ਦੇ ਵਿੱਚ ਪਤਾ ਲੱਗੂਗਾ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।